ਅੱਜ ਅਸੀਂ ਬਰਨਾਲਾ ਦੇ ਉਸ ਹਸਪੀਟਲ ਦੇ ਵਿੱਚ ਆਏ ਹਾਂ ਜਿੱਥੇ ਕਿ ਇੱਕੋ ਛੱਤ ਥੱਲੇ ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ।
ਟੀਮ ਹੈ ਡਾਕਟਰਾਂ ਦੀ ਇੱਥੇ ਸਾਡੇ ਕੋਲ ਪੰਦਰਾਂ ਡਾਕਟਰ ਦੀ ਟੀਮ ਇੱਕ ਛੱਤ ਥੱਲੇ ਹੈ।
ਕਿਹਾ ਜਾਵੇ ਜੇ ਐਕਸੀਡੈਂਟ ਹੋ ਜਾਂਦਾ, ਕਿਸੇ ਦੇ ਸਿਰ ਦੇ ਵਿੱਚ ਸੱਟ ਪੈਂਦੀ ਹੈ, ਕੁਝ ਘੰਟੇ ਦਾ ਟਾਈਮ ਹੀ ਹੁੰਦਾ ਉਸ ਨੂੰ ਬਚਾਉਣ ਲਈ। ਆਪਾਂ ਬਾਹਰ ਵੱਲ ਜਾਣ ਦੀ ਤਿਆਰੀ ਕਰ ਲੈਂਦੇ ਹਾਂ। ਇੱਕ ਜ਼ਿਆਦਾਤਰ ਇਹ ਬਰਨਾਲੇ ਦੇ ਵਿੱਚ ਪਤਾ ਨਹੀਂ ਕਿ ਆਪਣੇ ਇੱਥੇ ਜਿਹੜਾ ਡਾਕਟਰ ਆ ਤੁਹਾਡਾ B M C hospital ਆ, ਇੱਥੇ ਵੀ ਇਲਾਜ ਕੀਤਾ ਜਾਂਦਾ।
ਹਾਂਜੀ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਸੱਟ ਹੋ ਜਾਂਦੀ ਹੈ, ਸਿਰ 'ਤੇ ਸੱਟ ਵੱਜਦੀ ਹੈ, ਖੂਨ ਵਹਿ ਜਾਂਦਾ, ਆਪਣੇ ਉਹ ਖੂਨ ਜਾਨਲੇਵਾ ਹੋ ਜਾਂਦਾ। ਅਤੇ ਆਪਣੇ ਕੋਲ ਡਾਕਟਰ ਮਨੀਸ਼ ਸ਼ਰਮਾ ਜੀ ਹੈ, ਐਮ ਸੀ ਐਚ ਨਿਊਰੋ ਸਰਜਨ ਜੀ, ਡੀ ਐਮ ਸੀ ਤੋਂ ਆਏ ਹੋਏ ਨੇ ਜੀ।
ਹੋਰ ਹੋਰ ਹਸਪੀਟਲਾਂ 'ਚ ਸਿਟੀ ਸਕੈਨ ਨਹੀਂ ਹੁੰਦਾ, ਮਰੀਜ਼ ਨੂੰ ਬਾਹਰ ਲੈ ਕੇ ਜਾਣਾ ਪੈਂਦਾ, ਉਹ ਤੁਹਾਡੇ ਇੱਥੇ ਸਾਰਾ ਕੁਝ ਉਪਲਬਧ ਹੈ।
ਇੱਕ ਛੱਤ ਥੱਲੇ ਸਾਰਾ ਕੁਛ ਹੈ ਜੀ। ਜੇ ਪੇਸ਼ੈਂਟ ਆਉਂਦਾ, ਉਸ ਦਾ ਸਿਟੀ ਸਕੈਨ ਹੋਣਾ, ਅਲਟਰਾਸਾਊਂਡ ਹੋਣਾ, ਕਲਰ ਡੋਪਲਰ ਹੋਣਾ, ਇੱਕੋ ਹੋਣੀ ਅਤੇ ਪੇਸ਼ੈਂਟ ਨੂੰ ਸਾਰਾ ਚੈੱਕਅਪ ਕਰਕੇ ਉਸਨੂੰ ਆਈ ਸੀ you care ਦੇਣਾ। Main I C U care critical care ਹੈ ਜੀ। ਉੱਥੇ ਵੈਂਟੀਲੇਟਰ ਦੀ ਸੁਵਿਧਾ ਹੈ। ਪੇਸ਼ੈਂਟ ਰਾਤ ਨੂੰ ਆਉਂਦਾ, ਇਮੀਡੀਏਟਲੀ ਅਟੈਂਡ ਕੀਤਾ ਜਾਂਦਾ ਹੈ।
ਸੁਣਿਆ ਜਾਵੇ, ਸੁਣਨ ਵਿੱਚ ਇਹ ਵੀ ਹੈ ਡਾਕਟਰ ਸਾਹਿਬ ਕਿ ਦੇਖਿਆ ਜਾਵੇ ਕਿ ਕਿੰਨਾ ਖਰਚਾ ਆ ਜਾਂਦਾ, ਕਹਿਣ ਦਾ ਮਤਲਬ ਇਹਦੇ ਬਾਰੇ ਵੀ ਕੁਝ ਸਾਡੇ ਬਰਨਾਲਾ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਦੱਸੋ ਕਿ ਖਰਚਾ ਕੀ ਕੀਤਾ।
ਖਰਚੇ ਦੀ ਇਹ ਗੱਲ ਹੈ ਜੀ, ਚੀਜ਼ਾਂ ਪਹਿਲਾਂ ਲੁਧਿਆਣੇ ਹੁੰਦੀਆਂ ਸੀਗੀਆਂ, ਆਪਣੇ ਬਰਨਾਲਾ 'ਚ ਨਹੀਂ ਹੁੰਦੀਆਂ ਸੀ। ਜਦੋਂ ਬਰਨਾਲੇ 'ਚ ਹੁੰਦੀਆਂ ਨਹੀਂ ਸੀਗੀਆਂ ਤਾਂ ਆਪਾਂ ਕੰਪੇਅਰ ਨਹੀਂ ਕਰ ਸਕਦੇ। ਇਹ ਸਭ ਗੱਲਾਂ ਡੀ ਐਮ ਸੀ ਲੈਵਲ ਦੀਆਂ ਹੁੰਦੀਆਂ ਸੀਗੀਆਂ, ਡੀ ਐਮ ਸੀ 'ਚ ਹੁੰਦੀਆਂ, ਸੀ ਐਮ ਸੀ ਹੁੰਦੀਆਂ ਜਾਂ ਪੀ ਜੀ ਆਈ 'ਚ ਹੁੰਦੀਆਂ, ਤਾਂ ਇਸ ਕਰਕੇ ਲੋਕਾਂ ਨੂੰ ਥੋੜ੍ਹਾ ਜਿਹਾ ਖਰਚਾ ਵੱਧ ਲੱਗਦਾ ਕਿ ਵੀ ਆਪਾਂ ਜੇ ਆਈ ਸੀ you critical care 'ਚ ਰੱਖਾਂਗੇ ਤਾਂ ਪੇਸ਼ੈਂਟ ਦਾ ਆਟੋਮੈਟਿਕਲੀ ਖਰਚਾ ਹੋਣਾ। ਬਟ ਸਾਡਾ ਵੈਂਟੀਲੇਟਰ ਦਾ ਰੇਟ ਬਹੁਤ ਜ਼ਿਆਦਾ ਘੱਟ ਹੈ as compare to other cities. ਜੇ ਕੰਪੇਅਰ ਕੀਤਾ ਜਾਵੇ ਹੋਰ ਹੋਸਪਿਟਲਸ ਨਾਲ, ਬਾਹਰਲਿਆਂ ਨਾਲ, ਤਾਂ ਸਾਡਾ ਖਰਚਾ ਕੋਈ ਜ਼ਿਆਦਾ ਨਹੀਂ। ਵੱਡਾ ਏ ਸੀ ਹਾਲ ਸਪੈਸ਼ਲ ਪੇਸ਼ੈਂਟਸ ਦੇ ਰਿਲੇਟਿਵ ਲਈ ਰੱਖਿਆ ਹੋਇਆ ਤਾਂ ਕਿ ਪੇਸ਼ੈਂਟ ਦੇ ਰਿਲੇਟਿਵਸ ਨੂੰ ਵੀ ਕੋਈ ਤੰਗ ਨਾ ਹੋਵੇ। ਨਹੀਂ ਤਾਂ ਪੇਸ਼ੈਂਟ ਤਾਂ ਬਿਮਾਰ ਹੈਗਾ ਹੀ ਹੈਗਾ, ਪੇਸ਼ੈਂਟ ਦਾ ਰਿਲੇਟਿਵ ਵੀ ਨਾਲ ਬਿਮਾਰ ਹੋਣ ਦੇ ਚਾਂਸ ਵੱਧ ਵੱਧ ਜਾਂਦੇ। ਬਹੁਤ ਹੀ ਮਿਨੀਮਮ ਰੇਟ ਰੱਖੇ ਹੋਏ ਹੈ ਜੀ। ਡੇਢ ਸੌ ਰੁਪਇਆ ਆਪਣੀ ਓ ਪੀ ਡੀ ਦਾ ਰੇਟ ਹੈ ਜੀ ਅਤੇ ਕਿਹੜੇ ਸੁਪਰ ਸਪੈਸ਼ਲਟੀ ਨੇ ਆਪਣੇ, ਉਹਨਾਂ ਦਾ ਤਿੰਨ ਸੌ ਰੁਪਇਆ ਜੀ। ਕਿਹੜੇ ਵੱਡੇ ਸ਼ਹਿਰਾਂ 'ਚ ਪੰਜ ਸੌ ਤੋਂ ਹਜ਼ਾਰ ਰੁਪਇਆ ਹੁੰਦੀ ਹੈ, ਸਾਡੀ ਤਿੰਨ ਸੌ ਰੁਪਇਆ ਜੀ। ਬਰਨਾਲੇ ਦਾ first hospital N A B H accredited fifth edition ਹੈ ਜੀ, ਜਿਹੜਾ ਹੋਸਪਿਟਲ ਹੋਇਆ ਜੀ। ਅਸੀਂ ਇਸ ਟਾਈਮ ਉਹ ਸਭ ਤੋਂ ਵਧੀਆ ਪੇਸ਼ੈਂਟ ਕੇਅਰ ਵਾਸਤੇ।
ਤੋਂ ਬੀਮਾ ਕਰਵਾ ਲੈਂਦੇ ਨੇ, ਉਹ ਕਿਹੜੇ ਕਿਹੜੇ ਬੀਮੇ ਤੁਹਾਡੇ ਇੱਥੇ ਹਸਪੀਟਲ ਦੇ ਵਿੱਚ?
ਸਾਡੇ ਕੋਲ ਇੱਥੇ ਪ੍ਰਾਈਵੇਟ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਬਰਨਾਲਾ ਨਿਊਜ਼। ਅੱਜ ਅਸੀਂ ਬਰਨਾਲਾ ਦੇ ਉਸ ਹਸਪੀਟਲ ਦੇ ਵਿੱਚ ਆਏ ਹਾਂ ਜਿੱਥੇ ਕਿ ਇੱਕੋ ਛੱਤ ਥੱਲੇ ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ, ਜੋ ਕਿ ਬਰਨਾਲਾ ਦਾ ਬਹੁਤ ਫੇਮਸ ਹਸਪੀਟਲ ਆ, B M C hospital super specialist. ਉਹਨਾਂ ਦੇ ਡਾਕਟਰ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਹੈ ਤੁਹਾਡਾ ਸਿਟੀ ਬਰਨਾਲਾ ਨਿਊਜ਼ ਜੀ।
ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਜੀ, ਇੱਕ ਤਾਂ ਸਾਨੂੰ ਇਹ ਦੱਸੋ ਕੀ ਖਾਸੀਅਤ ਆ ਤੁਹਾਡੇ ਹਸਪੀਟਲ ਦੀ, ਕਹਿਣ ਦਾ ਮਤਲਬ?
ਸਾਡਾ ਇਹ ਹੋਸਪਿਟਲ ਸੁਪਰ ਸਪੈਸ਼ਲਟੀ ਹੋਸਪਿਟਲ ਹੈ ਜੀ। ਸੁਪਰ ਸਪੈਸ਼ਲਟੀ ਮਤਲਬ ਡੀ ਐਮ ਐਮ ਸੀ ਐਚ doctor, ਜਿਵੇਂ ਹਾਰਟ ਦੇ ਡੀ ਐਮ ਡਾਕਟਰ ਇਕੱਲੇ ਹਾਰਟ ਵਾਸਤੇ, ਦਿਮਾਗ ਦੇ M C H doctor, D M gastro ਪੇਟ ਵਾਸਤੇ, ਯੂਰੋ ਦੇ ਡਾਕਟਰ ਐਮ ਸੀ ਐਚ doctor ਜੀ, ਐਂ ਕਰਕੇ ਆਪਣੇ ਕੋਲ ਕੈਂਸਰ ਦੇ ਡਾਕਟਰ ਐਮ ਸੀ ਐਚ ਜੀ। ਇਸ ਕਰਕੇ ਸੁਪਰ ਸਪੈਸ਼ਲਟੀ ਹੋਸਪਿਟਲ ਹੈ ਅਤੇ ਬਾਕੀ ਡਾਕਟਰ ਵੀ ਹੈਗੇ ਆ ਮੈਡੀਸਨ ਦੇ, ਔਰਥੋ ਦੇ, ਸਕਿੰਨ ਦੇ, ਗਾਇਨੀ ਦੇ, ਆਪਣੇ ਨਸ਼ਾ ਛੁਡਾਊ ਦੇ, ਇਹ ਸਾਰੇ ਡਾਕਟਰ ਹੈਗੇ ਆ। ਇੱਕ ਟੀਮ ਹੈ ਡਾਕਟਰਾਂ ਦੀ। ਇੱਥੇ ਸਾਡੇ ਕੋਲ ਪੰਦਰਾਂ ਡਾਕਟਰ ਦੀ ਟੀਮ ਇੱਕ ਛੱਤ ਥੱਲੇ ਹੈ। ਇਹ ਬਹੁਤ ਵੱਡੀ ਗੱਲ ਹੈ ਜੀ।
ਸਰ, ਦੇਖਿਆ ਜਾਵੇ ਬਰਨਾਲਾ ਦੇ ਵਿੱਚ ਬਹੁਤ ਘੱਟ ਡਾਕਟਰ ਹੁੰਦੇ ਨੇ ਦਿਲ ਦੇ, ਦਿਮਾਗ ਦੇ, ਕਹਿਣ ਦਾ ਮਤਲਬ ਜਾਂ ਸਟੰਟ ਪੈਂਦੇ ਨੇ, ਉਹਦੇ ਲਈ ਕੀ ਪ੍ਰਬੰਧ ਕੀਤੇ ਗਏ ਨੇ ਇਸ ਹਸਪੀਟਲ?
ਸਾਡੇ ਕੋਲ ਇੱਥੇ ਡਾਕਟਰ ਸਾਹਿਬ ਡਾਕਟਰ ਪੱਲਵੀ ਮਹਾਜਨ ਜੀ ਹੈ ਜੀ, ਡੀਐਮ ਕਾਰਡੀਓਲੋਜੀ, ਇੰਡੀਆ ਦੇ ਫੇਮਸ ਕਾਰਡੀਓਲੋਜਿਸਟ ਨੇ ਜੀ।
ਜੀ।
ਸਾਡੇ ਕੋਲ ਇੱਥੇ ਕੈਥ ਲੈਬ ਹੈ, ਬਹੁਤ ਹੀ ਵਧੀਆ ਹੈਗੀ ਹੈ ਜੀ। ਅਸੀਂ ਇੱਥੇ ਟਵੰਟੀ ਫੋਰ ਆਰ ਸਰਵਿਸ ਦਿੰਦੇ ਹਾਂ। ਜਿਵੇਂ ਆਪਾਂ ਨੂੰ ਕੋਈ ਦਿਲ ਦਾ ਦੌਰਾ ਪੈਂਦਾ ਤਾਂ ਪਹਿਲਾ ਇੱਕ ਘੰਟਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ, ਗੋਲਡਨ ਆਰ। ਆਪਾਂ ਨੂੰ ਲੁਧਿਆਣੇ ਜਾਣ 'ਤੇ ਦੋ ਢਾਈ ਘੰਟੇ ਲੱਗ ਜਾਂਦੇ ਆ, ਪਟਿਆਲਾ, ਕਿਸੇ ਹੋਰ ਸੈਂਟਰ 'ਤੇ ਆਪਾਂ ਨੂੰ ਸਟੰਟ ਪਵਾਉਣ ਦੀ ਸੁਵਿਧਾ ਨਹੀਂ। ਜ਼ਰੂਰੀ ਨਹੀਂ ਸਟੰਟ ਪਵੇ, ਪਰ ਚੈੱਕ ਤਾਂ ਕਰਨਾ ਚਾਹੀਦਾ ਆਪਾਂ ਨੂੰ, ਐਂਜੀਓਗ੍ਰਾਫੀ ਕਰਨੀ ਚਾਹੀਦੀ ਹੈ। ਉਸ ਲਈ ਆਪਾਂ ਨੂੰ ਕੈਥ ਲੈਬ ਚਾਹੀਦੀ ਹੈ ਅਤੇ ਇੱਕ ਡੀ ਐਮ ਡਾਕਟਰ ਚਾਹੀਦਾ। ਉਹ ਦੋਨੇ ਚੀਜ਼ਾਂ B M C super speciality hospital ਦੇ ਵਿੱਚ ਹੈਗੀਆਂ ਨੇ ਜੀ।
ਦੇਖਿਆ ਜਾਵੇ ਜੇ ਐਕਸੀਡੈਂਟ ਹੋ ਜਾਂਦਾ, ਕਿਸੇ ਦੇ ਸਿਰ ਦੇ ਵਿੱਚ ਸੱਟ ਪੈਂਦੀ ਹੈ, ਕੁਝ ਘੰਟੇ ਦਾ ਟਾਈਮ ਹੀ ਹੁੰਦਾ ਉਸ ਨੂੰ ਬਚਾਉਣ ਲਈ, ਆਪਾਂ ਬਾਹਰ ਵੱਲ ਜਾਣ ਦੀ ਤਿਆਰੀ ਕਰ ਲੈਂਦੇ ਹਾਂ। ਇੱਕ ਜ਼ਿਆਦਾਤਰ ਇਹ ਬਰਨਾਲੇ ਦੇ ਵਿੱਚ ਪਤਾ ਨਹੀਂ ਕਿ ਆਪਣੇ ਇੱਥੇ ਜਿਹੜਾ ਡਾਕਟਰ ਆ ਤੁਹਾਡਾ B M C hospital ਆ, ਇੱਥੇ ਵੀ ਇਲਾਜ ਕੀਤਾ ਜਾਂਦਾ।
ਹਾਂਜੀ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ। ਜਦੋਂ ਸੱਟ ਹੋ ਜਾਂਦੀ ਹੈ, ਸਿਰ 'ਤੇ ਸੱਟ ਵੱਜਦੀ ਹੈ, ਖੂਨ ਵਹਿ ਜਾਂਦਾ, ਆਪਣੇ ਉਹ ਖੂਨ ਜਾਨਲੇਵਾ ਹੋ ਜਾਂਦਾ। ਅਤੇ ਆਪਣੇ ਕੋਲ ਡਾਕਟਰ ਮਨੀਸ਼ ਸ਼ਰਮਾ ਜੀ ਹੈ, ਐਮ ਸੀ ਐਚ ਨਿਊਰੋ ਸਰਜਨ ਜੀ, ਡੀ ਐਮ ਸੀ ਤੋਂ ਆਏ ਹੋਏ ਨੇ ਜੀ। ਬਹੁਤ ਹੀ ਵਧੀਆ ਡਾਕਟਰ ਨੇ। ਅਸੀਂ ਹੁਣ ਤੱਕ ਘੱਟੋ ਘੱਟ ਪੰਜ ਸੌ ਪੇਸ਼ੈਂਟ ਦੀ ਜਾਨ ਬਚਾ ਚੁੱਕੇ ਹਾਂ, ਜਿਨ੍ਹਾਂ ਦੀ ਅਸੀਂ ਓਪਰੇਟ ਕਰਕੇ ਜਾਂ ਫਿਰ ਕਈ ਵਾਰ ਓਪਰੇਟ ਕਰਨ ਦੀ ਵੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਮੈਡੀਸਨ ਦੇ ਕੇ ਅਸੀਂ ਉਹਨਾਂ ਦੀ ਜਾਨ ਬਚਾ ਚੁੱਕੇ ਨੇ। ਸਾਡੇ ਕੋਲ ਸੀ ਟੀ ਸਕੈਨ, ਪਹਿਲਾਂ ਪੇਸ਼ੈਂਟ ਦਾ ਸੀ ਟੀ ਸਕੈਨ ਇਨ ਹੁੰਦਾ, ਇਨ ਹਾਊਸ ਸੀ ਟੀ ਸਕੈਨ 'ਤੇ ਹੀ ਪਤਾ ਲੱਗਦਾ ਕਿ ਪੇਸ਼ੈਂਟ ਦੇ ਬਲੀਡ ਹੈ ਜਾਂ ਨਹੀਂ ਹੈ। ਅਤੇ
ਦੇਖਿਆ ਜਾਵੇ ਹੋਰ ਹੋਰ ਹਸਪੀਟਲਾਂ 'ਚ ਸਿਟੀ ਸਕੈਨ ਨਹੀਂ ਹੁੰਦਾ, ਮਰੀਜ਼ ਨੂੰ ਬਾਹਰ ਲੈ ਕੇ ਜਾਣਾ ਪੈਂਦਾ, ਉਹ ਤੁਹਾਡੇ ਇੱਥੇ ਸਾਰਾ ਕੁਝ ਉਪਲਬਧ ਹੈ।
ਇੱਕ ਛੱਤ ਥੱਲੇ ਸਾਰਾ ਕੁਛ ਹੈ ਜੀ। ਜੇ ਪੇਸ਼ੈਂਟ ਆਉਂਦਾ, ਉਸਦਾ ਸੀ ਟੀ ਸਕੈਨ ਹੋਣਾ, ਅਲਟਰਾਸਾਊਂਡ ਹੋਣਾ, ਕਲਰ ਡੋਪਲਰ ਹੋਣਾ, ਇੱਕੋ ਹੋਣੀ ਅਤੇ ਪੇਸ਼ੈਂਟ ਨੂੰ ਸਾਰਾ ਚੈੱਕਅਪ ਕਰਕੇ ਉਸਨੂੰ ਆਈ ਸੀ you care ਦੇਣਾ। Main I C U care critical care ਹੈ ਜੀ। ਉੱਥੇ ਵੈਂਟੀਲੇਟਰ ਦੀ ਸੁਵਿਧਾ ਹੈ। ਜੇ ਪੇਸ਼ੈਂਟ ਦੀ ਹਾਲਾਤ ਜ਼ਿਆਦਾ ਖਰਾਬ ਹੁੰਦੇ ਹੈ ਤਾਂ ਆਪਾਂ ਇਮੀਡੀਏਟਲੀ ਵੈਂਟੀਲੇਟਰ 'ਤੇ ਲੈ ਸਕਦੇ ਹੈ, ਨਹੀਂ ਤਾਂ ਆਪਣੇ ਇੱਥੇ ਵੈਂਟੀਲੇਟਰ ਦੀ ਸੁਵਿਧਾ ਨਹੀਂ ਸੀਗੀ ਪਹਿਲਾਂ। Critical care twenty four hour service ਹੈ ਸਾਡੀ ਜੀ, ਅਤੇ ਟਵੰਟੀ ਫੋਰ ਆਰ ਸਰਵਿਸ ਦੇ ਵਿੱਚ ਵੈਂਟੀਲੇਟਰ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ।
ਇੱਕ ਡਾਕਟਰ ਸਾਹਿਬ, ਐਮਰਜੈਂਸੀ ਦੇ ਵਿੱਚ ਕਿਹੜੀਆਂ ਕਿਹੜੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ?
ਸਾਡੇ ਇੱਥੇ ਐਮਰਜੈਂਸੀ ਪਹਿਲੀ ਗੱਲ ਤਾਂ twenty four hour doctor available ਰਹਿੰਦੇ ਆ ਜੀ। ਸਾਡੇ ਕਿਹੜੇ ਈ ਐਮ ਓਸ ਨੇ ਹੈਗੇ ਆ, ਐਮ ਬੀ ਬੀ ਐਸ ਲੜਕੇ ਨੇ, ਉਹ ਸਾਰੇ ਰੱਖੇ ਹੋਏ ਆ ਜੀ। ਉਹ ਟਵੰਟੀ ਫੋਰ ਆਰ ਸੈਵਨ ਨੇ। ਕੋਈ ਵੀ ਪੇਸ਼ੈਂਟ ਰਾਤ ਨੂੰ ਆਉਂਦਾ, ਇਮੀਡੀਏਟਲੀ ਅਟੈਂਡ ਕੀਤਾ ਜਾਂਦਾ ਅਤੇ ਕੋਈ ਵੀ ਦਿੱਕਤ ਹੈ, ਜਿਵੇਂ ਹਾਰਟ ਦੀ ਹੈ, ਤਾਂ ਹਾਰਟ ਦਾ ਡਾਕਟਰ ਸਾਹਿਬ ਨੂੰ ਬੁਲਾ ਕੇ ਇਮੀਡੀਏਟਲੀ ਆਪਾਂ, ਜਾਂ ਕੋਈ ਬ੍ਰੇਨ ਦੀ ਦਿੱਕਤ ਹੈ ਜਾਂ ਕਿਸੇ ਵੀ ਚੀਜ਼ ਦੀ ਦਿੱਕਤ ਹੈ, ਇਮੀਡੀਏਟਲੀ ਰਿਸਪੋਂਸ ਕਰਕੇ ਟਵੰਟੀ ਫੋਰ ਆਰ ਫਾਰਮੇਸੀ ਹੈ ਜੀ। ਆਪਣੀ ਬਹੁਤ ਵੱਡੀ ਗੱਲ ਹੈ ਟਵੰਟੀ ਫੋਰ ਆਰ ਫਾਰਮੇਸੀ ਹੋਣਾ। ਸਾਰਾ ਸਟਾਫ ਸਾਡਾ ਰਾਊਂਡ ਦਾ ਕਲੋਕ ਵਰਕ ਕਰਦਾ। ਇਸ ਕਰਕੇ ਸਾਡੀ ਐਮਰਜੈਂਸੀ 'ਚ ਆਈ ਸੀ ਯੂ 'ਚ ਇਨਫਿਊਜ਼ਨ ਪੰਪ, ਵੈਂਟੀਲੇਟਰ, ਸਪੈਰੋਮੀਟਰੀ, ਹਰ ਚੀਜ਼ ਆਪਾਂ ਟਵੰਟੀ ਫੋਰ ਆਰ ਰੱਖੀ ਹੋਈ ਹੈ ਜੀ।
ਸੁਣਿਆ ਜਾਵੇ, ਸੁਣਨ ਵਿੱਚ ਇਹ ਵੀ ਹੈ ਡਾਕਟਰ ਸਾਹਿਬ ਕਿ ਦੇਖਿਆ ਜਾਵੇ ਕਿ ਕਿੰਨਾ ਖਰਚਾ ਆ ਜਾਂਦਾ, ਕਹਿਣ ਦਾ ਮਤਲਬ ਇਹਦੇ ਬਾਰੇ ਵੀ ਕੁਝ ਸਾਡੇ ਬਰਨਾਲਾ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਦੱਸੋ ਕਿ ਖਰਚਾ ਕੀ ਕੀਤਾ।
ਖਰਚੇ ਦੀ ਇਹ ਗੱਲ ਹੈ ਜੀ, ਇਹ ਜਿਵੇਂ ਹੁਣ ਆਪਾਂ ਸਟੰਟ ਪਾਉਣ ਦੀ ਗੱਲ ਹੋ ਗਈ ਜਾਂ ਦਿਮਾਗ ਦਾ ਆਪਰੇਸ਼ਨ ਹੋ ਗਿਆ ਜਾਂ ਆਪਾਂ ਆਈਸੀਯੂ ਕ੍ਰਿਟੀਕਲ ਕੇਅਰ ਹੋ ਗਈ, ਕਈ ਚੀਜ਼ਾਂ ਪਹਿਲਾਂ ਲੁਧਿਆਣੇ ਹੁੰਦੀਆਂ ਸੀਗੀਆਂ, ਆਪਣੇ ਬਰਨਾਲਾ 'ਚ ਨਹੀਂ ਹੁੰਦੀਆਂ ਸੀ। ਜਦੋਂ ਬਰਨਾਲੇ 'ਚ ਹੁੰਦੀਆਂ ਨਹੀਂ ਸੀਗੀਆਂ ਤਾਂ ਆਪਾਂ ਕੰਪੇਅਰ ਨਹੀਂ ਕਰ ਸਕਦੇ। ਇਹ ਸਭ ਗੱਲਾਂ ਡੀ ਐਮ ਸੀ ਲੈਵਲ ਦੀਆਂ ਹੁੰਦੀਆਂ ਸੀਗੀਆਂ, ਡੀ ਐਮ ਸੀ 'ਚ ਹੁੰਦੀਆਂ, ਸੀ ਐਮ ਸੀ ਹੁੰਦੀਆਂ ਜਾਂ ਪੀ ਜੀ ਆਈ 'ਚ ਹੁੰਦੀਆਂ। ਤਾਂ ਇਸ ਕਰਕੇ ਲੋਕਾਂ ਨੂੰ ਥੋੜ੍ਹਾ ਜਿਹਾ ਖਰਚਾ ਵੱਧ ਲੱਗਦਾ ਕਿ ਵੀ ਆਪਾਂ ਜੇ ਆਈ ਸੀ you critical care 'ਚ ਰੱਖਾਂਗੇ ਤਾਂ ਪੇਸ਼ੈਂਟ ਦਾ ਆਟੋਮੈਟਿਕਲੀ ਖਰਚਾ ਹੋਣਾ, ਬਟ ਸਾਡਾ ਵੈਂਟੀਲੇਟਰ ਦਾ ਰੇਟ ਬਹੁਤ ਜ਼ਿਆਦਾ ਘੱਟ ਹੈ as compare to other cities. ਅਸੀਂ ਉਹਨਾਂ ਨੂੰ ਬਹੁਤ ਹੀ, ਸਾਡੇ ਕੋਲ ਸਾਰੀ ਮੈਡੀਸਨ ਐਥੀਕਲ ਹੈ ਜੀ। ਅਸੀਂ ਸਾਰੀ ਮੈਡੀਸਨ ਕਿਹੜੀ ਹੈਗੀ ਯੂਜ਼ ਕਰਦੇ ਵਧੀਆ ਕਰਦੇ ਆ ਅਤੇ ਉਹ ਆਪਾਂ ਪੇਸ਼ੈਂਟ ਨੂੰ ਇਸ ਕਰਕੇ ਖਰਚਾ ਕੋਈ ਸਾਡਾ ਜ਼ਿਆਦਾ ਨਹੀਂ। ਜੇ ਕੰਪੇਅਰ ਕੀਤਾ ਜਾਵੇ ਹੋਰ ਹੋਸਪਿਟਲਸ ਨਾਲ, ਬਾਹਰਲਿਆਂ ਨਾਲ, ਤਾਂ ਸਾਡਾ ਖਰਚਾ ਕੋਈ ਜ਼ਿਆਦਾ ਨਹੀਂ।
ਜਿਵੇਂ ਦੇਖਦੇ ਆ ਮਰੀਜ਼ ਨੂੰ ਬਾਹਰ ਲੈ ਜਾਂਦੇ ਆ, ਉੱਥੇ ਦਿੱਕਤਾਂ ਵੀ ਆਉਂਦੀਆਂ ਨੇ, ਰਹਿਣ ਸਹਿਣ ਦੀਆਂ ਦਿੱਕਤਾਂ ਆਉਂਦੀਆਂ ਨੇ। ਤੁਹਾਡੇ ਇੱਥੇ ਕਿੰਨੇ ਕਹਿਣ ਦਾ ਮਤਲਬ ਕਮਰੇ ਨੇ ਜਿਹੜੇ ਬਣਾਏ ਗਏ ਨੇ?
ਅਸੀਂ ਇੱਥੇ ਪੇਸ਼ੈਂਟ, ਪਹਿਲੀ ਗੱਲ ਤਾਂ ਪੇਸ਼ੈਂਟ ਜਦੋਂ ਕੋਈ ਆਉਂਦਾ ਤਾਂ ਉਸਨੂੰ ਆਈ ਸੀ ਯੂ 'ਚ ਰੱਖਦੇ ਹਾਂ ਜਾਂ ਫਿਰ ਪ੍ਰਾਈਵੇਟ ਰੂਮ 'ਚ ਦਿੰਦੇ ਹਾਂ। ਸਾਡੇ ਕੋਲ ਟਵੰਟੀ ਰੂਮਸ ਪ੍ਰਾਈਵੇਟ ਨੇ ਜੇ ਪੇਸ਼ੈਂਟਸ ਨੂੰ ਐਡਮਿਟ ਕਰਨ ਲਈ। ਅਤੇ ਇੱਕ ਗੱਲ ਹੋਰ ਅਸੀਂ ਕੀਤੀ ਹੋਈ ਹੈ, ਇੱਥੇ ਇੱਕ ਵੱਡਾ ਹਾਲ ਹੈਗਾ, ਏ ਸੀ ਹਾਲ ਹੈ ਪੇਸ਼ੈਂਟ ਦੇ ਰਿਲੇਟਿਵਸ ਰਹਿਣ ਲਈ। ਨਹੀਂ ਤਾਂ ਪੇਸ਼ੈਂਟ ਦੇ ਰਿਲੇਟਿਵ ਰਹਿਣ ਲਈ ਕਿਤੇ ਵੀ ਕੋਈ ਹੋਸਪਿਟਲ 'ਚ ਪ੍ਰਬੰਧ ਨਹੀਂ ਹੁੰਦਾ। ਉਹਨਾਂ ਨੂੰ ਖਾਣ ਪੀਣ ਨੂੰ, ਰਹਿਣ ਨੂੰ ਉਹਨਾਂ ਨੂੰ ਬਹੁਤ ਮੁਸ਼ਕਿਲ ਹੁੰਦੀ ਹੈ। ਜੇ ਪੇਸ਼ੈਂਟ ਤਿੰਨ ਦਿਨ ਵੀ ਰਹਿੰਦਾ ਜਾਂ ਦੋ ਦਿਨ ਰਹਿੰਦਾ, ਪੇਸ਼ੈਂਟ ਦਾ ਰਿਲੇਟਿਵ ਕਿਤੇ ਨੀਚੇ ਸੁੱਤਾ ਹੁੰਦਾ, ਕਿਤੇ ਹੋਰ ਸੁੱਤਾ ਹੁੰਦਾ, ਤਾਂ ਸਾਡੇ ਕੋਲ ਇੱਕ ਵੱਡਾ ਏ ਸੀ ਹਾਲ ਸਪੈਸ਼ਲ ਪੇਸ਼ੈਂਟਸ ਦੇ ਰਿਲੇਟਿਵ ਲਈ ਰੱਖਿਆ ਹੋਇਆ ਤਾਂ ਕਿ ਪੇਸ਼ੈਂਟ ਦੇ ਰਿਲੇਟਿਵਸ ਨੂੰ ਵੀ ਕੋਈ ਤੰਗ ਨਾ ਹੋਵੇ। ਨਹੀਂ ਤਾਂ ਪੇਸ਼ੈਂਟ ਤਾਂ ਬਿਮਾਰ ਹੈਗਾ ਹੀ ਹੈਗਾ, ਪੇਸ਼ੈਂਟ ਦਾ ਰਿਲੇਟਿਵ ਵੀ ਨਾਲ ਬਿਮਾਰ ਹੋਣ ਦੇ ਚਾਂਸ ਵੱਧ ਵੱਧ ਜਾਂਦੇ ਨੇ।
ਡਾਕਟਰ ਸਾਹਿਬ, ਦੇਖਿਆ ਜਾਵੇ ਓ ਪੀ ਡੀ ਦਾ ਕੀ ਟਾਈਮ ਰੱਖਿਆ ਗਿਆ?
ਓ ਪੀ ਡੀ ਟਾਈਮਿੰਗ ਆਪਣੀ ਸੁਬਾਹ ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਹੈ ਜੀ। ਦੋ ਤੋਂ ਤਿੰਨ ਲੰਚ ਬ੍ਰੇਕ ਹੁੰਦਾ, ਸੰਡੇ ਆਪਣਾ ਆਫ ਹੁੰਦਾ ਜੀ। ਅਤੇ ਆਪਾਂ ਬਹੁਤ ਹੀ ਮਿਨੀਮਮ ਰੇਟ ਰੱਖੇ ਹੋਏ ਹੈ ਜੀ, ਡੇਢ ਸੌ ਰੁਪਇਆ ਆਪਣੀ ਓ ਪੀ ਡੀ ਦਾ ਰੇਟ ਹੈ ਜੀ। ਅਤੇ ਕਿਹੜੇ ਸੁਪਰ ਸਪੈਸ਼ਲਟੀ ਨੇ ਆਪਣੇ, ਉਹਨਾਂ ਦਾ ਤਿੰਨ ਸੌ ਰੁਪਇਆ ਜੀ। ਕਿਹੜੇ ਵੱਡੇ ਸ਼ਹਿਰਾਂ 'ਚ ਪੰਜ ਸੌ ਤੋਂ ਹਜ਼ਾਰ ਰੁਪਇਆ ਹੁੰਦੀ ਹੈ, ਸਾਡੀ ਤਿੰਨ ਸੌ ਰੁਪਇਆ ਜੀ।
ਇੱਕ ਤੁਹਾਡੇ ਹਸਪੀਟਲ ਦੇ ਵਿੱਚ ਕਹਿਣ ਦਾ ਮਤਲਬ ਏ ਐਨ ਬੀ ਐਚ, ਇਹਦਾ ਬਹੁਤ ਘੱਟ ਪਤਾ ਹੋਣਾ ਆਪਣੇ ਬਰਨਾਲੇ ਵਿੱਚ, ਇਹਦਾ ਕੀ ਮਤਲਬ ਹੁੰਦਾ, ਕੀ ਇਹਦੇ ਬੈਨੀਫਿਟ?
ਕਿਹੜੇ ਐਨ ਏ ਬੀ ਐਚ ਹੁੰਦਾ ਜੀ, ਸਾਡਾ fifth edition N A B H approved hospital ਹੈ। ਇਹਦਾ ਮਤਲਬ ਇਹ ਸਰਕਾਰ ਵੱਲੋਂ ਜਾਂ ਪ੍ਰਾਈਵੇਟ ਮਿਲਦਾ ਹੈ ਕਿ ਵੀ ਤੁਸੀਂ ਤੁਹਾਡੇ ਕੁਆਲਿਟੀ ਕਿਵੇਂ ਵਰਕ ਦੀ, ਤੁਸੀਂ ਪੇਸ਼ੈਂਟ ਨਾਲ ਕਿਵੇਂ ਡੀਲ ਕਰਦੇ ਹੋ, ਸੋ ਤੁਸੀਂ ਪੇਸ਼ੈਂਟ ਨੂੰ ਕਿਵੇਂ ਸੇਵਾਵਾਂ ਦਿੰਦੇ ਹੋ, ਤੁਹਾਡੀ ਪੋਲਿਸੀਜ਼ ਕੀ ਨੇ, ਤੁਸੀਂ ਸਰ ਪੇਸ਼ੈਂਟ ਨੂੰ ਸਹੀ ਟਰੀਟਮੈਂਟ ਕਰਦੇ ਹੋ ਜਾਂ ਨਹੀਂ ਕਰਦੇ।
ਜੀ,
ਸਾਡੇ ਕੋਲ ਉਹ ਐਨ ਏ ਬੀ ਐਚ ਅਕ੍ਰੈਡਿਟ ਸਾਡਾ ਹੋਸਪਿਟਲ ਹੋ ਗਿਆ ਜੀ। ਬਰਨਾਲੇ ਦਾ first hospital N A B H accredited fifth edition ਹੈ ਜੀ, ਜਿਹੜਾ ਹੋਸਪਿਟਲ ਹੋਇਆ ਜੀ। ਅਸੀਂ ਇਸ ਟਾਈਮ ਉਹ ਸਭ ਤੋਂ ਵਧੀਆ ਪੇਸ਼ੈਂਟ ਕੇਅਰ ਵਾਸਤੇ, ਪੇਸ਼ੈਂਟ ਸਰਵਿਸ ਵਾਸਤੇ ਅਤੇ ਸਟਾਫ ਦੀ ਇੱਕ ਅਸੀਂ ਟ੍ਰੇਨਿੰਗ ਕਰਦੇ ਰਹਿੰਦੇ ਹਾਂ, ਕਿਉਂਕਿ ਟਾਈਮ ਟਾਈਮ ਟ੍ਰੇਨਿੰਗ ਨਾਲ ਕਿਉਂ ਡੇਲੀ ਮੈਡੀਸਨ ਚੇਂਜ ਹੋ ਰਹੀ ਹੈ, ਉਹਦੇ ਨਾਲ ਜਦੋਂ ਆਪਾਂ ਕ- ਕੋਈ ਕੰਮ ਕਰਦੇ ਹਾਂ ਜਾਂ ਕਰਦੇ ਸਟਾਫ ਨੂੰ ਐਜੂਕੇਟ ਕਰਨਾ, ਉਹ ਸਾਰਾ ਐਨ ਏ ਬੀ ਐਚ ਦਾ ਪਾਰਟ ਹੈ ਜੀ।
ਦੇਖਿਆ ਜਾਵੇ ਕਿਸੇ ਦੇ ਕਹਿਣ ਦਾ ਮਤਲਬ ਥਰਡ ਪਾਰਟੀ ਤੋਂ ਬੀਮਾ ਕਰਵਾ ਲੈਂਦੇ ਨੇ, ਉਹ ਕਿਹੜੇ ਕਿਹੜੇ ਬੀਮੇ ਤੁਹਾਡੇ ਇੱਥੇ ਹਸਪੀਟਲ ਦੇ ਵਿੱਚ?
ਸਾਡੇ ਕੋਲ ਇੱਥੇ ਪ੍ਰਾਈਵੇਟ ਆਲਮੋਸਟ ਸਾਰੇ ਬੀਮੇ ਨੇ, ਜਿਵੇਂ ਆਪਣਾ ਸਟਾਰ ਹੋ ਗਿਆ ਜੀ, ਆਪਣਾ ਮੋਸਟਲੀ ਸਟਾਰ ਚੱਲਦਾ ਜਾਂ ਹੋਰ ਕੋਈ ਵੀ ਪ੍ਰਾਈਵੇਟ ਬੀਮੇ ਹੈ, ਸਾਰੇ ਸਾਡੇ ਕੋਲ ਚੱਲਦੇ ਨੇ। ਮੈਡੀਸਿਸਟ ਹੋ ਗਿਆ, ਸਟਾਰ ਹੋ ਗਿਆ, ਨੀਵਾ ਬੂਪਾ ਹੋ ਗਿਆ, ਹੋਰ ਸਾਰੇ ਕਿਹੜੇ ਪ੍ਰਾਈਵੇਟ ਬੀਮੇ ਹੈ ਉਹ ਸਾਰੇ ਵਰਕ ਕਰ ਰਹੇ ਹੈ। ਅਸੀਂ ਫੌਜੀਆਂ ਵਾਲਾ ਕਾਰਡ ਈ ਸੀ ਐਚ ਐਸ ਉਹ ਵੀ ਅਪਲਾਈ ਕੀਤਾ ਹੋਇਆ। ਮੋਸਟਲੀ ਆਉਣ ਵਾਲੇ ਟਾਈਮ 'ਚ ਸਾਡੇ ਕੋਲ ਫੌਜੀ ਵਾਲਾ ਕਾਰਡ ਵੀ ਚੱਲ ਪਏਗਾ।
ਤੁਸੀਂ ਕਿ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਰਨਾਲਾ ਵਾਸੀਆਂ ਦੇ?
ਮੈਂ ਲਾਸਟ ਦੇ ਵਿੱਚ ਇੱਕ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇਹ ਸੁਪਰ ਸਪੈਸ਼ਲਟੀ ਹੋਸਪਿਟਲ ਤਾਂ ਆਪਾਂ ਨੂੰ ਇਹ ਵੱਧ ਤੋਂ ਵੱਧ ਸੇਵਾਵਾਂ ਲੈਣੀ ਚਾਹੀਦੀ ਹੈ। ਜੇ ਜ਼ਰੂਰਤ ਪੈਂਦੀ ਹੈ ਤਾਂ ਆਪਾਂ ਨੂੰ ਇੱਕ ਵਾਰ ਡਾਕਟਰ ਸਾਹਿਬ ਨੂੰ ਜ਼ਰੂਰ ਮਿਲਣਾ ਚਾਹੀਦਾ ਅਤੇ ਇੱਕ ਐਮਰਜੈਂਸੀ ਦੇ ਵਿੱਚ ਆਪਾਂ ਨੂੰ ਇੱਧਰ ਉੱਧਰ ਜਾਣ ਦੀ ਬਜਾਏ ਲੋਕਾਂ ਨੂੰ, ਕਿਵੇਂ ਮੇਰੇ ਕੋਲ ਬਹੁਤ ਲੋਕ ਆਉਂਦੇ ਨੇ, ਉਹ ਕਹਿੰਦੇ ਸਾਨੂੰ ਡਾਕਟਰ ਸਾਹਿਬ ਪਤਾ ਹੀ ਨਹੀਂ ਸੀਗਾ ਕਿ ਵੀ ਇੱਥੇ ਡਾਕਟਰ ਸਾਹਿਬ ਹੈਗੇ ਆ, ਅਸੀਂ ਨੇੜੇ ਬੈਠ ਦਿੰਦੇ ਹਾਂ, ਬਾਹਰ ਖਰਚਾ ਬਹੁਤ ਜ਼ਿਆਦਾ ਹੁੰਦਾ, ਖੱਜਲ ਖੁਆਰੀ ਬਹੁਤ ਜ਼ਿਆਦਾ ਹੁੰਦੀ ਹੈ। ਇਸ ਕਰਕੇ ਕਿ ਮੈਂ ਤਾਂ ਇਹੀ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਆਸ ਪਾਸ ਪਿੰਡ ਦੇ ਵਾਸੀਆਂ ਨੂੰ ਇਹ ਕਹਿਣਾ ਚਾਹਾਂਗਾ ਕਿ ਵੀ ਤੁਸੀਂ ਇੱਕ ਵਾਰ ਆ ਕੇ ਜ਼ਰੂਰ ਵਿਜ਼ਿਟ ਕਰਕੇ ਦੇਖੋ, ਕਿਹੜੀ ਤੁਹਾਡੀ ਮੈਡੀਸਨ ਚੱਲਦੀ ਹੈ ਜਾਂ ਹੋਰ ਤੁਹਾਡੇ ਕੋਲ ਟਰੀਟਮੈਂਟ ਹੈ, ਇੱਕ ਵਾਰ ਕਰਵਾ ਕੇ ਦੇਖੋ ਅਤੇ ਬਹੁਤ ਹੀ ਵਧੀਆ ਰਿਜ਼ਲਟ ਹੈ।
ਐਡਰੈਸ ਕੀ ਹੈ ਡਾਕਟਰ ਸਾਹਿਬ?
Handiaya road, B M C hospital, near Om city ਜੀ, ਅਤੇ ਇੱਥੇ ਸਾਡਾ ਹੰਡਿਆਇਆ ਰੋਡ 'ਤੇ ਹੈ।
ਇਹ ਸਨ ਸਾਡੇ ਨਾਲ ਡਾਕਟਰ ਸਾਹਿਬ, ਜਿਨ੍ਹਾਂ ਨੇ ਸਾਨੂੰ ਸਾਰੇ ਹਸਪੀਟਲ ਬਾਰੇ ਜਾਣਕਾਰੀ ਦਿੱਤੀ। ਤੁਹਾਨੂੰ ਘਬਰਾਉਣ ਦੀ ਲੋੜ ਜ਼ਰੂਰਤ ਨਹੀਂ ਹੈਗੀ, ਜੇ ਇੱਕ ਵਾਰੀ ਜ਼ਰੂਰ ਆ ਕੇ ਇੱਥੇ ਵਿਜ਼ਿਟ ਕਰੋ, ਆਪਣਾ ਟਰੀਟਮੈਂਟ ਕਰਵਾਓ। ਦੇਖਦੇ ਰਹੋ ਸਿਟੀ ਬਰਨਾਲਾ ਨਿਊਜ਼।